ਇਹ ਰਾਗੀ ਦੇ ਕੋਦਰੇ ਦੇ ਇਹ ਬਿਸਕੁਟ ਤਿਆਰ ਕੀਤੇ ਨੇ ਆਪਣੇ ਨਮਕੀਨ ਤੇ ਮਿੱਠੇ। ਫਿਰ ਆਪਣੇ ਓਟਸ ਦੇ ਆ ਗਏ, ਮਲਟੀਗ੍ਰੇਨ ਦੇ ਆ ਗਏ ਤੇ ਨਾਲ ਹੀ ਆ ਬਾਂਸੀ ਗੋਲਡ ਕਣਕ ਹੈ, ਪੁਰਾਣਾ ਬੀਜ ਹੈ। ਯਾਰ ਚੱਲਦਾ ਨਾ ਚੌਲਾਂ ਦਾ ਜਾਂ ਮੈਦੇ ਦਾ ਹੁੰਦਾ ਹੈਗਾ, ਪਾਸਤਾ, ਨੂਡਲ, ਪੋਹਾ, ਇਹ ਆਪਣੇ ਕੋਲੇ ਮਿਲਟ ਦੇ ਤਿਆਰ ਨੇ ਸਾਰੇ। ਬਾਜ਼ਾਰੂ ਤੇਲ ਦੇ ਤਿੰਨ ਚਮਚੇ ਪੈਂਦੇ ਨੇ ਮਸਾਲੇ 'ਚ, ਤਾਂ ਇਹਦਾ ਇੱਕੋ ਚਮਚਾ ਪੈਣਾ।
ਮੇਰੇ ਕੋਲ ਜਿੰਨੇ ਪ੍ਰੋਡਕਟਸ ਨੇ, ਸਾਰੇ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਅਗਰ ਤੁਸੀਂ ਯੂਜ਼ ਕਰਨਾ, ਉਹਨੂੰ ਵੇਸਟ ਕਰੋਗੇ ਤਾਂ ਵਾਤਾਵਰਨ ਖਰਾਬ ਨਹੀਂ ਕਰਨਗੇ। ਇੱਕ ਮੈਂ ਗੁਰਮੁਖੀ ਪੰਜਾਬੀ ਮਾਂ ਬੋਲੀ 'ਤੇ ਕੰਮ ਕਰ ਰਿਹਾ। ਇਹ ਤਕਰੀਬਨ ਅੱਸੀ ਪਰਸੈਂਟ ਦੇ ਕਰੀਬ ਅਸੀਂ ਖੁਦ ਮੈਨੂਫੈਕਚਰਿੰਗ ਕਰਦੇ ਹਾਂ।
ਪੰਜਾਬ ਸਰਕਾਰ ਜਿੱਥੇ ਲਗਾਤਾਰ ਉਪਰਾਲੇ ਕਰ ਰਹੀ ਹੈ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਆਰਗੈਨਿਕ ਖੇਤੀ ਕੀਤੀ ਜਾਵੇ, ਇਸੇ ਦੇ ਤਹਿਤ ਸੈਲਫ ਹੈਲਪ ਗਰੁੱਪ ਬਣਾਏ ਗਏ ਹਨ ਪਿੰਡਾਂ ਦੇ ਵਿੱਚ ਅਤੇ ਅ, ਜੋ ਕਿਸਾਨ ਹਨ ਹੁਣ ਉਹ ਆਰਗੈਨਿਕ ਖੇਤੀ ਕਰਦੇ ਨੇ। ਇਹ ਜ਼ਰੂਰੀ ਨਹੀਂ ਕਿ ਖੇਤੀ ਹੈ ਜੋ ਕਣਕ ਦੀ ਜਾਂ ਝੋਨੇ ਦੀ ਹੀ ਕਰਨੀ ਹੈ, ਉਹ ਆਪਣੇ ਘਰਾਂ ਦੇ ਵਿੱਚ ਆਪਣੇ ਪ੍ਰੋਡਕਟ ਆਰਗੈਨਿਕ ਤਰੀਕੇ ਨਾਲ ਤਿਆਰ ਕਰਕੇ ਵੇਚ ਸਕਦੇ ਹਨ ਤੇ ਕਾਫੀ ਭਰਵਾਂ ਹੁੰਗਾਰਾ ਵੀ ਮਿਲਿਆ। ਇਸੇ ਤਰ੍ਹਾਂ ਹੀ ਤੁਹਾਨੂੰ ਅੱਜ ਤਸਵੀਰਾਂ ਦਿਖਾਉਂਦੇ ਹਾਂ ਕਿ ਪਿੰਡ ਬੀ ਇਹਨਾਂ ਦਾ ਬ੍ਰਾਂਡ ਹੈ, ਪਿੰਡ ਬੀ, ਪਿੰਡ ਬੀਰੋਕੇ ਦੇ ਹਨ ਅਤੇ ਇਹਨਾਂ ਨੇ ਲਿਖਿਆ ਹੈ ਜਿਸ ਤਰ੍ਹਾਂ ਕਿ ਰਾਗੀ ਕੋਦਰਾ ਕੁਕੀਜ਼, ਰਾਗੀ ਬਿਸਕੁਟ, ਕੋਦਰਾ ਬਿਸਕੁਟ, ਰੋਜ਼ਾਨਾ ਖਾਓ ਸਿਹਤਮੰਦ ਰਹੋ। ਮੂਲ ਅਨਾਜ ਵੀ ਮਿਲਦੇ ਹਨ ਔਰ ਇਹਨਾਂ ਕੋਲੋਂ ਕਾਫੀ ਜ਼ਿਆਦਾ ਸਮਾਨ ਮਿਲਦਾ ਹੈ। ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿ ਇਹ ਅੱਜ ਇੱਥੇ ਆਪਣੀ ਇਹਨਾਂ ਨੇ ਇੰਸਟਾਲ ਲਗਾਈ ਹੋਈ ਹੈ। ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਪਰ ਆ ਕੇ ਅੱਜ ਇਹਨਾਂ ਨੇ ਆਪਣੀ ਇੰਸਟਾਲ ਲਗਾਈ ਹੋਈ ਹੈ, ਅ, ਜਿਸ ਵਿੱਚ ਕਿ ਅਲੱਗ-ਅਲੱਗ ਕੋਦਰਾ, ਪਸੌਰ, ਪਰੋਸੇ ਦੇ ਬੀਜ, ਕੁਟਕੀ ਤੇ ਇਹ ਜੋ ਤੇਲ ਹੈ, ਇਹ ਕਿਸੇ ਦੇ ਲਈ ਸਰੋਂ ਦਾ ਤੇਲ ਹੋ ਗਿਆ, ਨਾਰੀਅਲ ਦਾ ਕੱਚੀ ਘਾਣੀ ਦਾ ਤੇਲ ਹੋ ਗਿਆ, ਜਿਸ ਤਰ੍ਹਾਂ ਅ, ਇਸ ਤਰ੍ਹਾਂ ਦੇ ਹੋਰ ਵੀ ਖਾਣ ਪੀਣ ਵਾਲੇ ਜੋ ਸਮਾਨ ਹਨ ਇਹਨਾਂ ਵੱਲੋਂ ਰੱਖੇ ਗਏ ਹਨ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਊੜਾ ਆੜਾ ਫੱਟੀ ਦੀਆਂ ਸਲੇਟਾਂ, ਜਿਹੜੀਆਂ ਕਿ ਆਪਾਂ ਆਪਣਾ ਸਕੂਲਾਂ ਵਿੱਚ ਫੱਟੀਆਂ ਲੈ ਕੇ ਜਾਇਆ ਕਰਦੇ ਸਨ ਸਾਂ ਤੇ ਉਹਦੇ ਉੱਪਰ ਲਿਖਿਆ ਕਰਦੇ ਸਨ। ਕਿਤੇ ਨਾ ਕਿਤੇ ਪੰਜਾਬੀ ਵਿਰਸੇ ਦੇ ਨਾਲ ਜੋੜਨ ਲਈ ਵੀ ਵਧੀਆ ਉਪਰਾਲਾ ਹੈ ਇਹਨਾਂ ਵੱਲੋਂ। ਇਹ ਇੱਕ ਓਂਕਾਰ ਦੇ ਉੱਪਰ ਵੀ ਇਹਨਾਂ ਨੇ ਅ, ਜੋ ਲਿਖਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਜਿਵੇਂ ਜਿਵੇਂ ਪੰਜਾਬ ਜਿਉਣ ਪੰਜਾਬੀ। ਉਸੇ ਤਰ੍ਹਾਂ ਲੱਕੜ ਦੇ ਬੁਰਸ਼ ਇਹਨਾਂ ਵੱਲੋਂ ਲੱਕੜ ਦੇ ਅ, ਉੱਪਰ ਹੀ ਛੋਟੇ ਬੱਚਿਆਂ ਦੇ ਵਾਸਤੇ ਵੀ ਊੜਾ ਆੜਾ ਪੰਜਾਬੀ ਮਾਂ ਬੋਲੀ ਨੂੰ ਜੋੜਨ ਦੇ ਲਈ ਬਹੁਤ ਵਧੀਆ ਅ, ਉਪਰਾਲੇ ਕੀਤੇ ਹੋਏ ਹਨ। ਸਾਡੇ ਨਾਲ ਬਾਈ ਜੀ ਮੌਜੂਦ ਹਨ, ਉਹਨਾਂ ਦੇ ਨਾਲ ਅ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਬਾਈ ਜੀ। ਸਵਾਗਤ ਬਾਈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਅ, ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਜੋ ਇਹ ਆਰਗੈਨਿਕ ਖੇਤੀ ਕਰ ਰਹੇ ਹੋਗੇ, ਕੀ ਕੀ ਸਮਾਨ ਤਿਆਰ ਕਰਦੇ ਹੋ ਤੇ ਸਰਕਾਰ ਦਾ ਕਿਹੋ ਜਿਹਾ ਆਪਾਂ ਨੂੰ ਜੋ ਅ, ਸਹੂਲਤ ਮਿਲ ਰਹੀ ਹੈ?
ਹਾਂਜੀ ਬਾਈ ਜੀ, ਮੈਂ ਦੋ ਹਜ਼ਾਰ ਚੌਵੀ ਤੋਂ ਕਰੋਨਾ ਤੋਂ ਬਾਅਦ ਤੇ ਮੈਂ ਇੱਧਰ ਥੋੜ੍ਹਾ ਮਤਲਬ ਥੋੜ੍ਹਾ ਚੇਂਜ ਕਰਨਾ ਚਾਹਿਆ ਵੀ ਜਿਹੜੀ ਰਵਾਇਤੀ ਖੇਤੀ ਚੱਲ ਰਹੀ ਹੈ ਜੀਰੀ ਕਣਕ ਦਾ, ਉਹਦੇ ਚੱਕਰ 'ਚੋਂ ਨਿਕਲਿਆ ਜਾਵੇ, ਹੈ ਨਾ। ਕੋਈ ਖਾਣ ਪੀਣ ਦਾ ਆਪਣਾ ਜਦੋਂ ਆਪਣੇ ਖੇਤਾਂ 'ਚ ਪੈਦਾ ਕਰ ਸਕਦੇ ਹਾਂ, ਠੀਕ ਹੈ, ਕਿਉਂ ਨਹੀਂ ਆਪਾਂ ਆਪਦੇ ਬੰਦਿਆਂ ਨੂੰ ਖਾਣ ਨੂੰ ਦੇ ਸਕਦੇ? ਜੀਰੀ ਅਤੇ ਕਣਕ ਆਪਣਾ ਪੈਦਾ ਕਰ ਕਰ ਆਪਾਂ ਬਾਹਰ ਸਟੇਟਾਂ ਦੇਈ ਜਾਂਦੇ ਹਾਂ, ਆਪਾਂ ਆਪਦੇ ਸਟੇਟ 'ਚ ਵੀ ਪੈਦਾ ਕਰਕੇ ਮਤਲਬ ਵੇ ਵੇਚ ਸਕਦੇ ਹਾਂ ਆਪਦਾ। ਅਤੇ ਜਿਵੇਂ ਹੁਣ ਇਹ ਆਹ ਤੁਸੀਂ ਦਿਖਾਏ ਨੇ ਸਾਰੇ ਅਨਾਜ ਆ ਗਏ, ਕੋਧਰਾ, ਕੰਗਣੀ, ਕੁਟਕੀ, ਸਵਾਂਕ, ਇਹਨਾਂ ਦੇ ਸਾਰਿਆਂ ਦੀ ਖੇਤੀ ਕਰ ਰਿਹਾ ਮੈਂ, ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਇਹਨਾਂ ਦਾ ਮੈਂ ਫਿਰ ਪ੍ਰੋਸੈਸ ਕਰਾ ਕੇ ਇਹਨਾਂ ਦੇ ਜਿਵੇਂ ਬਿਸਕੁਟ ਵਗੈਰਾ ਤੁਹਾਨੂੰ ਅੱਗੇ ਦਿਖਾ ਰਿਹਾ ਸਾਰੇ ਬਿਸਕੁਟ, ਫਿਰ ਅੱਗੇ ਸਾਰੇ ਦਲੀਏ ਹੋ ਗਏ। ਆਜੋ ਨਾਲ ਦੀ ਨਾਲ ਤੁਹਾਨੂੰ ਇਹ ਹਾਂ ਇਹ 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 ਮੈਂ ਤੁਹਾਨੂੰ ਇਹ ਵੀ ਤੁਹਾਨੂੰ ਦਿਖਾਉਣਾ ਬਾਈ ਜੀ।
ਇਹ ਸਰ ਜਿਹੜੀ ਇਹ ਤੇਲ ਹੈਗਾ, ਇਹ ਕਿਸ ਚੀਜ਼ ਦਾ ਤੇਲ ਹੈ? ਚਿੱਟਾ ਚਿੱਟਾ ਤੇਲ ਤਾਂ ਪਹਿਲੀ ਵਾਰ ਦੇਖਿਆ।
ਮੈਂ ਇੱਕ ਵਾਰੀ ਮੈਂ ਤੁਹਾਨੂੰ ਜਿਹੜੇ ਇਹਦੇ ਪ੍ਰੋਡਕਟ ਰਾਗੀ ਦੇ ਕੋਧਰੇ ਪ੍ਰੋਡਕਟ ਨੇ, ਇਹਨਾਂ ਦੇ ਮੈਂ ਬਿਸਕੁਟ ਦਿਖਾ ਰਿਹਾ।
ਹਾਂਜੀ ਹਾਂਜੀ।
ਇਹ ਰਾਗੀ ਦੇ ਕੋਧਰੇ ਦੇ ਇਹ ਬਿਸਕੁਟ ਤਿਆਰ ਕੀਤੇ ਨੇ ਆਪਣੇ ਨਮਕੀਨ ਅਤੇ ਮਿੱਠੇ। ਫਿਰ ਆਪਣੇ ਓਟਸ ਦੇ ਆ ਗਏ, ਮਲਟੀਗ੍ਰੇਨ ਦੇ ਆ ਗਏ, ਅਤੇ ਨਾਲ ਹੀ ਆ ਬਾਂਸੀ ਗੋਲਡ ਕਣਕ ਹੈ, ਪੁਰਾਣਾ ਬੀਜ ਹੈ ਇਹ, ਬਹੁਤ ਪੁਰਾਣਾ, ਉਹਦੇ ਮਤਲਬ ਇਹਨਾਂ 'ਚ ਮਤਲਬ ਦੱਸਦੇ ਨੇ ਵੀ ਫਾਈਬਰ ਦੀ ਮਾਤਰਾ ਜ਼ਿਆਦਾ ਹੈ।
ਇਹਦਾ ਇਹਦਾ ਕੀ ਫਾਇਦਾ ਹੈਗਾ?
ਜਿਹੜੀ ਹੁਣ ਦੀ ਕਣਕ ਹੈਗੀ ਉਹਨਾਂ 'ਚ ਕ- ਉਹਨਾਂ 'ਚ ਕਾਰਬੋਹਾਈਡਰੇਟ ਜ਼ਿਆਦਾ ਹੈਗਾ, ਮੋਟਾਪੇ ਦਾ ਕਾਰਨ ਜਿਹੜਾ ਬਣਦਾ, ਠੀਕ ਹੈ।
ਹੂੰ
ਇਹਨਾਂ 'ਚ ਫਾਈਬਰ ਦੀ ਹਾਈ ਫਾਈਬਰ ਆ ਗਿਆ, ਮਤਲਬ ਜ਼ਿਆਦਾ ਫਾਈਬਰ ਹੈ, ਠੀਕ ਹੈ। ਫਿਰ ਆਪਣੇ ਨਾਲ ਦੀ ਇਹਦੇ ਮਤਲਬ ਜਿਹੜੇ ਅਨਾਜ ਆ ਗਏ, ਕੋਧਰੇ ਦਾ, ਕੰਗਣੀ ਦਾ, ਕੁਟਕੀ ਦਾ, ਸਵਾਂਖ ਦਾ, ਪੰਜ ਤਰ੍ਹਾਂ ਦੇ ਅਨਾਜ ਆ ਗਏ।
ਸਰ ਤੁਸੀਂ ਹਾਈ ਫਾਈਬਰ ਦੀ ਗੱਲ ਕੀਤੀ ਹੈ ਜੋ ਬਿਸਕੁਟ ਬਣਾਏ ਨੇ, ਕੀ ਤੁਸੀਂ ਇਹ ਆ ਕਣਕ ਬੀਜ ਕੇ ਆਪ ਤਿਆਰ ਕਰਦੇ ਹੋ?
ਕਣਕ ਸਾਰਾ ਜਿਹੜਾ ਆਪਦੇ ਗਰੋ ਕਰਦੇ ਹਾਂ ਆਪਦੇ ਖੇਤ 'ਚ ਹੀ, ਬਾਹਰੋਂ ਨਹੀਂ ਅਸੀਂ ਲੈਂਦੇ ਹੈਗੇ। ਸਾਰੇ ਆਪਦੇ ਜਿਹੜੇ ਅਨਾਜ ਵਗੈਰਾ ਉਹ ਵੀ ਆਪਦੇ ਖੇਤ 'ਚ ਹੀ ਪੈਦਾ ਕਰਦੇ ਆ। ਸਾਡੇ ਨਾਲ ਮੇਰੇ ਨਾਲ ਪੰਜਾਹ ਤੋਂ ਸੱਠ ਕਿਸਾਨ ਜੁੜੇ ਹੋਏ ਨੇ। ਉਹਨਾਂ ਨੂੰ ਜਿਹੜੇ ਅਨਾਜਾਂ ਦੀ, ਜਿਵੇਂ ਕੋਧਰੇ ਦੀ, ਰਾਗੀ ਦੀ, ਇਹਦੀ ਪਨੀਰੀ ਵਗੈਰਾ ਦੇ ਦਿੰਦੇ ਹਾਂ ਉਹਨਾਂ ਤੋਂ ਬਾਏ ਬੈਕ। ਉਸ ਤੋਂ ਬਾਅਦ ਆਪਾਂ ਲੈ ਵੀ ਲੈਂਦੇ ਹਾਂ, ਕਿਉਂ ਹਰੇਕ ਤੋਂ ਬੰਦੇ ਤੋਂ ਮਾਰਕੀਟ ਨਹੀਂ ਬਣਦੀ, ਆਪਣੀ ਮਾਰਕੀਟ ਥੋੜ੍ਹੀ ਬਣੀ ਹੋਈ ਹੈ ਜ਼ਿਆਦਾ। ਅਤੇ ਨਾਲ ਹੀ ਆਟੇ ਹੋ ਗਏ ਕੋਧਰੇ ਦਾ, ਰਾਗੀ ਦਾ, ਜੌਂ, ਜਵਾਰ। ਅਤੇ ਇੱਕ ਤੁਸੀਂ ਆਹ ਦੇਖੋਗੇ ਹੁਣ ਜਿਹੜਾ ਬਾਜ਼ਾਰ ਚੱਲਦਾ ਨਾ, ਚੌਲਾਂ ਦਾ ਜਾਂ ਮੈਦੇ ਦਾ ਹੁੰਦਾ ਹੈਗਾ ਪਾਸਤਾ, ਨੂਡਲ, ਪੋਹਾ, ਇਹ ਆਪਣੇ ਕੋਲੇ ਮਿਲਟ ਦੇ ਤਿਆਰ ਨੇ ਸਾਰੇ। ਪਾਸਤਾ ਨੂਡਲ ਤੁਸੀਂ ਸੁਣਦੇ ਹੋਵੋਗੇ ਬਾਜ਼ਾਰਾਂ 'ਚ ਆਮ ਹੀ। ਅਤੇ ਫਿਰ ਆ ਆਪਣੇ ਕੋਲੇ ਆਪਦੇ ਗਿਆਰਾਂ ਇੱਕੀ ਦੇ ਬਰਾਊਨ ਰਾਈਸ ਆ ਗਏ, ਇਹਨੂੰ ਜ਼ਿਆਦਾ ਮਤਲਬ ਖਿਡਾਰੀ ਜ਼ਿਆਦਾ ਜਿੰਮ ਵਗੈਰਾ ਵਾਲੇ ਜ਼ਿਆਦਾ ਲੈਂਦੇ ਨੇਗੇ। ਅਤੇ ਨਾਲ ਹੀ ਵਾਈਟ ਚੌਲ ਆ ਗਏ।
ਇਹਨਾਂ ਦਾ ਕੀ ਫਾਇਦਾ ਜੀ ਜਿਹੜੇ ਬਰਾਊਨ ਰਾਈਸ ਨੇ ਇਹਨਾਂ ਦਾ? ਇਹ ਤਾਂ ਮੈਲੇ ਹੀ ਲੱਗ ਰਹੇ ਨੇ।
ਇਹਨੇ ਨਹੀਂ ਨਹੀਂ ਮੈਲੇ ਨਹੀਂ ਬਈ ਇਹ ਇਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਹੁੰਦੀ ਹੈ, ਇਕੱਲਾ ਛਿਲਕਾ ਲਾਇਆ ਹੋਇਆ ਹੈਗਾ। ਇਹਨਾਂ 'ਚ ਨਿਊਟ੍ਰੀਸ਼ਨ ਜਿਹੜੇ ਤੱਤ ਨੇ ਉਹ ਸਭ ਤੋਂ ਜ਼ਿਆਦਾ ਇਹ ਇਹ 'ਚ ਹੀ ਹੁੰਦੇ ਨੇ ਬਰਾਊਨ 'ਚ। ਜਦੋਂ ਵਾਈਟ ਹੋ ਗਿਆ ਉਹਦੇ ਦੋ ਤਿੰਨ ਵਾਰੀ ਛਿਲਕਾ ਲਹਿ ਜਾਂਦਾ ਉੱਪਰੋਂ, ਠੀਕ ਹੈ, ਫਿਰ ਉਹਦੇ ਵਿੱਚੋਂ ਇਕੱਲਾ ਚੌਲ ਹੀ ਰਹਿ ਜਾਂਦਾ ਹੈਗਾ।
ਤੇ ਜਿਹੜੇ ਆਪਾਂ ਖਾਂਦੇ ਹਾਂ ਬਾਜ਼ਾਰਾਂ ਵਾਲੇ ਚੌਲ, ਜਿਵੇਂ ਵੀ ਜ਼ਿਆਦਾ ਜ਼ਿਆਦਾ ਚਿੱਟੇ ਨੇ, ਜ਼ਿਆਦਾ ਸਫੇਦ ਨੇ, ਤਾਂ ਉਹਨਾਂ ਦੀ ਕਿਤੇ ਨਾ ਕਿਤੇ ਜੋ ਮਾਤਰਾ ਗੀ ਪ੍ਰੋਟੀਨ ਦੀ ਉਹ ਘੱਟ ਜਾਂਦੀ ਹੈ।
ਹਾਂ ਉਹ ਬਈ ਉਹ ਹਾਂ ਮਾਤਰਾ ਕੀ ਹੁੰਦੀ ਨਹੀਂ ਉਹਨਾਂ, ਉਹ ਪੋਲਿਸ਼ ਹੁੰਦੇ ਨੇ, ਠੀਕ ਹੈ। ਉਹਨਾਂ ਦਾ ਸਾਰੇ ਦਾ ਸਾਰਾ ਉੱਪਰਲਾ ਜਿਹੜਾ ਫਾਈਬਰ ਹੁੰਦਾ ਉਹ ਲਾਹ ਉਤਾਰਿਆ ਜਾਂਦਾ ਹੈਗਾ। ਹੁਣ ਇਹ ਮੈਲੇ ਨਹੀਂ ਆ, ਦੇਖੋ ਤੁਸੀਂ ਲਾਲੀ ਦੇ ਹੋਣਗੇ। ਅਤੇ ਇਹਨਾਂ ਇਹ ਇਹਨਾਂ 'ਚ ਮਤਲਬ ਪੂਰੇ ਤੱਤ ਨੇ ਜਿਵੇਂ ਆਪਾਂ ਕਹਿ ਦਈਏ। ਫਿਰ ਉਸ ਤੋਂ ਬਾਅਦ ਆਪਣੀ ਪੰਜੀਰੀ ਆ ਗਈ, ਵੈਦਿਕ ਪੰਜੀਰੀ ਆ ਗਈ, ਠੀਕ ਹੈ। ਇਹ 'ਚ ਅੱਠ ਦਸ ਚੀਜ਼ਾਂ ਪਾ ਕੇ ਬਣਾਇਆ ਹੋਇਆ, ਬਹੁਤ ਵਧੀਆ। ਫਿਰ ਇਮਿਊਨਿਟੀ ਬੂਸਟਰ ਆ ਗਿਆ ਆਪਣੇ ਕੋਲੇ, ਲਾਟੇ ਕਹਿੰਦੇ ਨੇ, ਗੋਲਡਨ ਮਿਲਕ। ਫਿਰ ਆਹ ਤੇਲ 'ਤੇ ਆ ਗਏ ਆਪਾਂ। ਆਪਣੇ ਕੋਲੇ ਕੋਲਡ ਪ੍ਰੈਸਡ ਕੱਚੀ ਘਾਣੀ ਦਾ ਮਤਲਬ ਕੋਹਲੂ ਲੱਗਿਆ ਹੋਇਆ ਹੈਗਾ, ਜਿਹੜਾ ਲੱਕੜ ਵਾਲਾ ਕੋਹਲੂ ਕਹਿੰਦੇ ਆ ਪੁਰਾਣੇ ਤਰੀਕੇ ਨਾਲ। ਉਹਦੇ ਆਪਣੇ ਕੋਲੇ ਪੰਜ ਤੋਂ ਛੇ ਤਰ੍ਹਾਂ ਦੇ ਤੇਲ ਬਣਦੇ ਨੇ, ਜਿਵੇਂ ਸਰ੍ਹੋਂ ਦਾ ਹੋ ਗਿਆ, ਨਾਰੀਅਲ ਦਾ ਹੋ ਗਿਆ, ਬਦਾਮਾਂ ਦਾ ਹੋ ਗਿਆ, ਅਲਸੀ ਦਾ ਹੋ ਗਿਆ, ਤਿਲਾਂ ਦਾ ਹੋ ਗਿਆ, ਉਹ ਸਾਰੇ ਤੇਲ ਬਣਦੇ ਨੇ ਆਪਣੇ ਕੋਲ।
ਜਿਹੜੇ ਤੁਸੀਂ ਇਹ ਤੇਲ ਕਹਿ ਰਹੇ ਹੋਗੇ, ਕਿਹਾ ਜਾਂਦਾ ਗਾ ਵੀ ਤੇਲ ਇਹ ਜ਼ਿਆਦਾ ਮਹਿੰਗਾ ਹੈਗਾ, ਵੀ ਜਿਹੜਾ ਆਪਾਂ ਨੂੰ ਦੁਕਾਨਾਂ ਤੋਂ ਤੇਲ ਮਿਲਿਆ ਸਸਤਾ ਮਿਲਦਾ ਇਸ ਨਾਲੋਂ।
ਹੁਣ ਗੱਲ ਇਹ ਹੈ ਬਈ ਹੁਣ ਬਾਜ਼ਾਰ 'ਚ ਤਾਂ ਬਹੁਤ ਕੁਝ ਜਿਵੇਂ ਮਿਲਾਵਟ ਦਾ ਜ਼ਿਆਦਾ ਚੱਲ ਰਿਹਾ ਹੈ ਨਾ ਬਾਜ਼ਾਰਾਂ 'ਚ। ਇਹ ਹੈਗਾ ਜਿਵੇਂ ਉਹਨਾਂ ਜ਼ਿਆਦਾ ਮਤਲਬ ਕੀ ਹੁੰਦਾ ਕਿ ਪੋਮ ਤੇਲ ਵਗੈਰਾ ਉਹਦਾ ਜ਼ਿਆਦਾ ਮਿਕਸਿੰਗ ਕਰ ਕਰ ਵੇਚੀ ਜਾਂਦੇ ਨੇ। ਸਾਡਾ ਇਹ ਗਰੰਟੀ ਨਾਲ ਤੇਲ ਹੈ। ਬਾਕੀ ਇਹ ਲੱਕੜ ਦੇ ਕੋਹਲੂ ਵਾਲਾ ਇਹਦੀ ਜਿਹੜੀ ਕੁਇੰਟਲ 'ਚ ਤਕਰੀਬਨ ਚੌਵੀ ਤੋਂ ਪੱਚੀ ਕਿੱਲੋ ਹੀ ਨਿਕਲਦਾ ਇਹ, ਲੀਟਰ ਲਾ ਲਓ ਜਾਂ ਹੈ ਨਾ। ਅਤੇ ਦੂਜਾ ਉਹ ਜਿਹੜਾ ਲੋਹੇ ਦੇ ਕੋਹਲੂ ਵਾਲਾ ਹੁੰਦਾ, ਉਹ ਤੀਹ ਪੈਂਤੀ ਲੀਟਰ ਕੱਢ ਦਿੰਦੇ ਨੇਗੇ। ਉਹਦੇ ਕਰਕੇ ਇਹਦੀ ਰੇਟ ਵੀ ਥੋੜ੍ਹਾ ਜ਼ਿਆਦਾ ਹੋਣੀ ਹੋਣਾ ਹੈਗਾ, ਕਿ ਉਹਨਾਂ ਦੇ ਤੱਤ ਜ਼ਿਆਦਾ ਨੇ ਇਹ 'ਚ।
ਜੇ ਰੇਟ ਜ਼ਿਆਦਾ ਆ, ਫਿਰ ਇਹਦੀ ਮਾਤਰਾ ਵੀ ਘੱਟ ਪੈਂਦੀ ਹੋਊਗੀ ਵੀ ਆਪਾਂ ਮਾਤਰਾ ਘੱਟ ਹੈ ਨਾ।
ਹਾਂ, ਤੀਜਾ ਹਾਂ, ਜੇ ਬਜ਼ਾਰੂ ਤੇਲ ਦੇ ਤਿੰਨ ਚਮਚੇ ਪੈਂਦੇ ਨੇ ਮਸਾਲੇ 'ਚ, ਤਾਂ ਇਹਦਾ ਇੱਕ ਚਮਚਾ ਪੈਣਾ ਹੈਗਾ। ਹਾਂਜੀ।
ਤੇ ਆਹ ਸਰ ਬੀਜ ਨੇ ਜਿਹੜੇ ਇਹਨਾਂ, ਇਹ ਕੀ ਨੇ?
ਇਹ ਬੀਜ ਨੇਗੇ, ਇਹ ਮਈ ਤੋਂ ਮਤਲਬ ਜੂਨ 'ਚ, ਅਪ੍ਰੈਲ ਤੋਂ ਸਟਾਰਟ ਹੋ ਜਾਂਦਾ, ਅਪ੍ਰੈਲ, ਮਈ, ਜੂਨ, ਉਦੋਂ ਇਹਨਾਂ ਬਿਜਾਈ ਦਾ ਟਾਈਮ ਹੁੰਦਾ ਹੈਗਾ। ਮੇਰੇ ਨਾਲ ਕਦੋਂ ਵੀ ਕੋਈ ਉਦੋਂ ਸੰਪਰਕ ਕਰ ਸਕਦਾ, ਜੇ ਕਿਸੇ ਨੇ ਬੀਜ ਲੈਣਾ ਜਾਂ ਪਨੀਰੀ ਲੈਣੀ ਹੈ, ਮੈਂ ਉਦੋਂ ਮਤਲਬ ਦੋਨੇ ਚੀਜ਼ਾਂ ਦੇ ਸਕਦਾ ਗਾ। ਨੰਬਰ ਵਗੈਰਾ ਦੇ।
ਕਿਸਾਨ ਕਹਿੰਦੇ ਨੇ ਜੀ ਸਾਡੀ ਫਸਲ ਨਹੀਂ ਵਿਕਦੀ, ਮੰਡੀਆਂ 'ਚ ਰੁਲੀ ਜਾਂਦੇ ਨੇ। ਤੁਸੀਂ ਵੀ ਕਿਸਾਨੀ ਚੋਂ ਉੱਭਰ ਕੇ ਆਏ ਹੋਵੋਗੇ, ਇੱਕ ਨਵੀਂ ਤਕਨੀਕ ਅਪਣਾਈ ਹੈ ਤੁਸੀਂ ਨੇ, ਖੇਤੀ ਕਰ ਰਹੇ ਹੋ, ਰੋਜ਼ ਦੀ ਰੋਜ਼ ਪੈਸੇ ਵੀ ਘਰੇ ਆ ਰਹੇ ਨੇ, ਕੋਈ ਹੜ੍ਹਾਂ ਦਾ ਵੀ ਹੋਣੀ, ਤਾਂ ਉਹਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਹੁਣ ਪਾਣੀ ਦਾ ਲੇਵਲ ਹੈ ਉਹ ਵੀ ਕਿਤੇ ਨਾ ਕਿਤੇ ਘੱਟਦਾ ਜਾ ਰਿਹਾ, ਡੇਂਜਰ ਜ਼ੋਨ 'ਚ ਚਲਾ ਗਿਆ ਪੰਜਾਬ। ਅੱਗੇ ਆਉਣ ਵਾਲੇ ਕੁਝ ਸਾਲਾਂ 'ਚ ਪਾਣੀ ਕਈ ਸ਼ਹਿਰਾਂ 'ਚ ਤਾਂ ਮਿਲ ਜਿਨ੍ਹਾਂ 'ਚ ਪਾਣੀ ਦੀ ਬਹੁਤ ਕਿੱਲਤ ਆ ਗਈ, ਤਾਂ ਜੇ ਉਹ ਅਜਿਹੀਆਂ ਖੇਤੀਆਂ ਕਰਦੇ ਨੇ, ਨਾਲੇ ਤਾਂ ਉਹ ਕਰਜ਼ੇ ਤੋਂ ਮੁਕਤ ਰਹਿਣਗੇ ਅਤੇ ਨਾਲੇ ਜੋ ਲੋਕਾਂ ਨੂੰ ਚੀਜ਼ਾਂ ਨੇ ਉਹ ਔਰਗੈਨਿਕ ਖਵਾ ਸਕਣਗੇ, ਲੋਕਾਂ ਦੀ ਸਿਹਤ ਵੀ ਇਹਦੇ ਨਾਲ ਬਣੀ ਰਹੂਗੀ।
ਹਾਂਜੀ, ਜਿਹੜਾ ਗੱਲ ਇਹੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜਾ ਜੀਰੀ ਅਤੇ ਕਣਕ ਦਾ ਚੱਕਰ ਹੈ ਨਾ, ਇਹ ਤੋੜਨਾ ਪਊ ਲੋਕਾਂ ਨੂੰ, ਠੀਕ ਹੈ। ਆਪਣੀ ਮਾਰਕੀਟ ਆਪ ਬਣਾਉਣੀ ਪਊਗੀ, ਠੀਕ ਹੈ। ਹੁਣ ਜੀਰੀ ਦਾ ਆਪਾਂ ਕਣਕ ਦਾ ਜਾ ਕੇ ਢੇਰ ਲਾ ਦਿੰਦੇ ਹਾਂ, ਉੱਥੇ ਕੁਛ ਨਹੀਂ ਪਤਾ ਹੁੰਦਾ ਕਿਹਨੇ ਤਿਆਰ ਕੀਤੀ ਹੈ, ਕਿੱਦਾਂ ਤਿਆਰ ਕੀਤੀ ਹੈ। ਹਰੇਕ ਕਿਸਾਨ ਨੂੰ, ਹਰੇਕ ਨਹੀਂ, ਜੇ ਦਸ ਤੋਂ ਵੀਹ ਪਰਸੈਂਟ ਕਿਸਾਨ ਵੀ ਉੱਠ ਖੜ੍ਹਨ, ਆਪਦਾ ਪੈਦਾ ਕਰਕੇ ਉਹਨੂੰ ਬ੍ਰੈਂਡਿੰਗ 'ਚ ਲੈ ਕੇ ਆਉਣ, ਠੀਕ ਹੈ, ਮੂੰਹ ਮੰਗਿਆ ਮਤਲਬ ਉਹਦਾ ਕੀਮਤ ਵੀ ਮਿਲਣੀ ਹੈ ਅਤੇ ਤੁਹਾਡੀ ਮਤਲਬ ਸੇਲ ਵੀ ਵਧੀਆ ਹੋਣੀ ਹੈ, ਇਨਕਮ ਵੀ ਚੰਗੀ ਹੋਣੀ ਹੈਗੀ ਉਹਦੇ ਨਾਲ।
ਅਤੇ ਇੱਕ ਵੀਰ ਜੀ, ਤੁਸੀਂ ਉਹ ਸਾਹਮਣੇ ਲਗਾਈ ਹੋਈ ਹੈਗੀ ਫ ਫੱਟੀਆਂ ਜਿਹੜੀਆਂ ਤੁਹਾਡੇ ਕੋਲ ਲਗਾਈਆਂ ਗਈਆਂ ਨੇ, ਲੇਕਿਨ ਇਹਨਾਂ ਨਾਲ ਜੋ ਜੋ ਪ੍ਰੋਜੈਕਟ ਇਹਨਾਂ ਦੇ ਜੋ ਪ੍ਰੋਡਕਟ ਹਨ ਇਹਨਾਂ ਦੇ, ਤੁਸੀਂ ਦੇਖ ਸਕਦੇ ਹੋ ਕਿ ਇਹ ਦੱਸ ਰਹੇ ਨੇ ਕਿ ਕੱਚੀ ਘਾਣੀ ਦੇ ਨਾਲ ਇਹਨਾਂ ਨੇ ਤੇਲ ਹੈ ਜੋ ਉਹ ਤਿਆਰ ਕੀਤੇ ਨੇ ਅਤੇ ਔਰਗੈਨਿਕ ਪ੍ਰੋਡਕਟ ਨੇ, ਆਪ ਖੇਤੀ ਕਰਕੇ ਬਿਨਾਂ ਰੇਹਾਂ ਸਪਰੇਹਾਂ ਤੋਂ ਆਪ ਤਿਆਰ ਕਰਦੇ ਹਨ। ਅਤੇ ਉਹਨਾਂ ਕਿਸਾਨਾਂ ਨੂੰ ਵੀ ਇਹਨਾਂ ਨੇ ਕਿਤੇ ਨਾ ਕਿਤੇ ਇਹ ਸੁਨੇਹਾ ਦਿੱਤਾ ਜੋ ਜੀਰੀ ਦੀ ਅਤੇ ਕਣਕ ਦੀ ਖੇਤੀ ਕਰਦੇ ਹਨ ਕਿ ਉਸ ਤੋਂ ਬਾਹਰ ਆਉਣ ਅਤੇ ਆਪਣਾ ਬਿਜ਼ਨਸ ਜਿਵੇਂ ਇਹ ਚਲਾ ਰਹੇ ਹਨ, ਰੋਜ਼ ਕਮਾਈ ਹੁੰਦੀ ਹੈ ਇਹਨਾਂ ਦੀ, ਤਾਂ ਉਵੇਂ ਇਹ ਉਹ ਕਿਸਾਨ ਵੀ ਕਮਾਈ ਕਰ ਸਕਦੇ ਹਨ। ਤਾਂ ਪੰਜਾਬੀਅਤ ਨੂੰ ਜਿਉਂਦਾ ਰੱਖਣ ਵਾਸਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਤਸਵੀਰਾਂ ਦੇ ਵਿੱਚ ਬਾਈ ਜੀ ਵੱਲੋਂ ਜੋ ਫੱਟੀਆਂ, ਜੋ ਘੜੀਆਂ, ਇਹਨਾਂ ਦੇ ਉੱਪਰ ਪੰਜਾਬੀ, ਪਿਓਰ ਪੰਜਾਬੀ ਵਿੱਚ ਲਿਖ ਕੇ ਲਗਾਇਆ ਹੋਇਆ ਹੈ। ਇੱਕ ਓਂਕਾਰ ਜੀ ਦੀ ਵੀ ਸ਼ਕਲ ਜੋ ਬਣਾਈ ਹੈ, ਦੇਖੋ ਤੁਸੀਂ ਦੇਖ ਸਕਦੇ ਹੋ, ਜਿਵੇਂ ਜਿਊਣ ਪੰਜਾਬੀ, ਜੀਵੇ ਪੰਜਾਬ ਜਿਊਣ ਪੰਜਾਬੀ। ਤਾਂ ਬਹੁਤ ਵਧੀਆ ਇਹਨਾਂ ਵੱਲੋਂ ਪ੍ਰਦਰਸ਼ਨੀ ਲਗਾਈ ਗਈ ਹੈ। ਇੱਥੇ ਹੀ ਇਹਨਾਂ ਵੱਲੋਂ ਜੋ ਤੁਸੀਂ ਦੇਖ ਸਕਦੇ ਹੋ ਕਿ ਇਹ ਲੱਕੜ ਦੇ ਬੁਰਸ਼ ਹਨ, ਬਹੁਤ ਵਧੀਆ ਬੁਰਸ਼ ਹਨ, ਸੌਫਟ ਪਏ ਹਨ, ਇਹ ਵੀ ਇਹਨਾਂ ਵੱਲੋਂ ਬਣਾਏ ਗਏ ਹਨ। ਤਾਂ ਵੀਰ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਆਪਣਾ?
ਹਾਂਜੀ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਬਿਲੋਂਗ ਕਰਦਾ, ਕੋਟਕਪੂਰੇ ਤੋਂ।
ਅੱਛਾ ਜੀ।
ਜੀ ਵੀਰ।
ਵੀਰ ਜੀ, ਕਿੱਥੋਂ ਆਇਆ ਇਹ ਆਈਡੀਆ ਜੋ ਤੁਸੀਂ ਸਮਾਨ ਬਣਾਇਆ ਗਿਆ, ਆਪ ਤਿਆਰ ਕੀਤਾ ਹੈਗਾ?
ਵੀਰ ਜੀ, ਬੇਸਿਕਲੀ ਮੇਰੇ ਕੋਲ ਦੋ ਕੰਸੈਪਟ 'ਤੇ ਕੰਮ ਕਰ ਰਿਹਾ ਮੈਂ। ਇੱਕ ਤਾਂ ਇਕੋ ਫਰੈਂਡਲੀ ਤੇ ਮੇਰੇ ਕੋਲ ਜਿੰਨੇ ਪ੍ਰੋਡਕਟਸ ਨੇ ਸਾਰੇ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਅਗਰ ਤੁਸੀਂ ਯੂਜ਼ ਕਰਨਾ, ਉਹਨੂੰ ਵੇਸਟ ਕਰੋਗੇ ਤਾਂ ਵਾਤਾਵਰਨ ਖਰਾਬ ਨਹੀਂ ਕਰਨਗੇ। ਇੱਕ ਮੈਂ ਗੁਰਮੁਖੀ ਪੰਜਾਬੀ ਮਾਂ ਬੋਲੀ 'ਤੇ ਕੰਮ ਕਰ ਰਿਹਾ। ਇਹ ਤਕਰੀਬਨ ਅੱਸੀ ਪਰਸੈਂਟ ਦੇ ਕਰੀਬ ਅਸੀਂ ਖੁਦ ਮੈਨੂਫੈਕਚਰਿੰਗ ਕਰਦੇ ਹਾਂ ਜੀ ਇਸ ਪ੍ਰੋਡਕਟਸ ਦੀ।
ਤੁਸੀਂ ਆਪ ਵੀ ਸ਼ਰਟ ਪਾਈ ਜਿਹੜੀ, ਇਹ ਵੀ ਊੜੇ ਆੜੇ ਤੇ ਪਾਈ ਹੈ।
ਹਾਂ, ਇਹ 'ਚ ਕਾਫੀ ਸਾਰੇ ਪ੍ਰੋਡਕਟਸ ਹੈਗੇ ਨੇ, ਹੋਰ ਵੀ ਹੁੱਡੀਆਂ ਵਗੈਰਾ ਵੀ ਹੈਗੀਆਂ ਨੇ, ਕਾਫੀ ਚੀਜ਼ਾਂ ਅਸੀਂ ਤਿਆਰ ਕਰਦੇ ਹਾਂ। ਉਹ ਸਾਡੇ ਪੂ- ਜਿੰਨੇ ਪ੍ਰੋਡਕਟਸ ਹੈਗੇ ਨੇ ਪੂਰੇ ਆਲ ਓਵਰ ਇੰਡੀਆ ਸਾਡੇ ਕੈਸ਼ ਔਨ ਡਿਲੀਵਰੀ ਨੇ। ਅੱਜ ਅਸੀਂ ਇੱਥੇ ਆ ਖਾਲਸੇ ਕਾਲਜ ਆਏ ਹੋਏ ਹਾਂ, ਹੈ ਨਾ, ਅਤੇ ਮਸਤੂਆਣਾ ਸਾਹਿਬ, ਅਤੇ ਬੜਾ ਅੱਛਾ ਰਿਸਪੋਂਸ ਮਿਲਿਆ ਇੱਥੇ, ਬਹੁਤ ਵਧੀਆ ਵੀਰ ਜੀ।
ਤੁਸੀਂ ਹੋਰ ਪਾਸੇ ਵੀ ਜਾਂਦੇ ਹੋ, ਪੰਜਾਬ ਦੇ ਵਿੱਚ ਲਗਾਤਾਰ ਜਾਂਦੇ ਹੋ, ਵੀ ਕਿੰਨਾ ਕੁ ਲੋਕਾਂ ਵੱਲੋਂ ਰਿਸਪੌਂਸ ਮਿਲ ਰਿਹਾ ਹੈ? ਕਿਉਂਕਿ ਅੱਜ ਦੇ ਜੋ ਬੱਚੇ ਹਨ ਪੰਜਾਬੀਅਤ ਨੂੰ ਭੁੱਲਦੇ ਜਾ ਰਹੇ ਹਨ, ਅੰਗਰੇਜ਼ੀ ਸਕੂਲਾਂ 'ਚ ਪੈ ਗਏ, ਉੱਥੇ ਇਹਨਾਂ ਨੂੰ ਊੜਾ ਆੜਾ ਨਹੀਂ ਆਉਂਦਾ। ਈਵਨ ਕਿ ਇੰਗਲਿਸ਼ ਦੇ ਵਿੱਚ ਗਿਣਤੀ ਕਰਦੇ ਨੇ, ਜੇ ਉਹਨੂੰ ਕਹਦੇ ਕਿ ਏਕਾ ਦੂਆ, ਉਹ ਵੀ ਉਹਨਾਂ ਨੂੰ ਯਾਦ ਨਹੀਂ ਹੁੰਦਾ।
ਵੀਰ ਜੀ, ਜਿਹੜੀ ਜਿਹੜੀ ਚੀਜ਼ ਖਤਮ ਹੋਣ ਲੱਗ ਜੇ ਨਾ, ਉਹ ਵਿਕਣ ਲੱਗ ਜਾ ਉਹ ਵਿਕਣ ਲੱਗ ਜਾਂਦੀ ਆ। ਇਹ ਬਹੁਤ ਵੱਡਾ ਸੱਚ ਆ ਕਿ ਜਿਹੜੀ ਚੀਜ਼ ਖਤਮ ਹੋਣ ਲੱਗ ਜਾਏ, ਉਹ ਵਿਕਣ ਲੱਗ ਜਾਂਦੀ ਹੈ। ਇਹ ਬਹੁਤ ਵੱਡਾ ਸੱਚ ਆ, ਹੈ ਨਾ। ਅਤੇ ਤਾਂ ਕਰਕੇ ਹੁਣ ਇਹਦੀ ਡਿਮਾਂਡ ਆਉਣ ਲੱਗ ਗਈ ਜੀ, ਵਿਕਣ ਲੱਗ ਗਈ ਬਹੁਤ ਜ਼ਿਆਦਾ ਇਹ, ਕਿਉਂਕਿ ਇੱਕ ਸੋਗਮਈ ਭਵਿੱਖਬਾਣੀ ਆ ਪੰਜਾ ਸਾਡੇ ਪੰਜਾਬੀਆਂ ਦੀ ਕਿ ਅਸੀਂ ਪੰਜਾਬੀ ਨੂੰ ਨਾ ਸੀਮਿਆਂ ਦਾ ਰਾਹ ਪਾਤਾ, ਪੰਜਾਬੀ ਬੋਲੀ ਨੂੰ। ਇਹ ਬਹੁਤ ਵੱਡਾ ਸੱਚ ਆ। ਅਸੀਂ ਕੁਛ ਉੱਦਮ ਕਰ ਰਹੇ ਹਾਂ, ਕੁਛ ਮੋੜਾ ਪਾਉਣ ਦੀ ਕੋਸ਼ਿਸ਼ ਕਰੀਏ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਕਿਰਤ ਕਰੀਏ ਆਪਦੀ, ਹੈ ਨਾ, ਨਾਲੇ ਪੰਜਾਬੀ ਨੂੰ ਪ੍ਰਮੋਟ ਕਰੀਏ।
ਅ, ਕਿੱਥੋਂ ਆਉਂਦੇ ਹੋ? ਤੁਸੀਂ ਦੱਸਿਆ ਸੀਗਾ ਵੀ ਕਿੱਥੋਂ ਆਉਂਦੇ ਹੋਗੇ।
ਵੀਰ ਜੀ, ਮੈਂ ਮੇਰਾ ਪਿੰਡ ਜਲਾਲਿਆਣਾ ਹੈ, ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਆ। ਅਸੀਂ ਕੋਟਕਪੂਰੇ ਤੋਂ ਆਏ ਹਾਂ, ਮਤਲਬ ਫਰੀਦਕੋਟ ਤੋਂ ਆਏ ਹਾਂ ਇੱਥੇ।
ਤੇ ਲਗਾਤਾਰ ਜਾਂਦੇ ਹੋ ਜਾਂ ਕਿਤੇ ਇੱਕ ਜਗ੍ਹਾ ਤੇ ਕੋਈ ਟਾਈਮ ਰੱਖਿਆ ਹੈ ਕਿ ਅੱਜ ਇੱਥੇ ਜਾਣਾਗਾ?
ਵੀਰ ਜੀ, ਅਸੀਂ ਪੰਜਾਬ ਦੇ ਜਿੰਨੀਆਂ ਯੂਨੀਵਰਸਿਟੀਆਂ ਨੇ, ਕਾਲਜ, ਸਾਰੇ ਪੂਰਾ ਪੰਜਾਬ ਨਾਪਤਾ ਵੀਰ ਜੀ। ਅਤੇ ਕਿ ਪੰਜਾਬ ਦੇ ਜਿ- ਜਿੰਨੇ ਬੁੱਕ ਫੇਅਰ ਆਉਂਦੇ ਨੇ, ਪੁਸਤਕ ਮੇਲੇ ਆਉਂਦੇ ਨੇ, ਜਿੰਨੇ ਕਿਸਾਨ ਮੇਲੇ ਆਉਂਦੇ ਨੇ, ਐਗਜੀਬਿਸ਼ਨ ਆਉਂਦੀਆਂ ਨੇ, ਹੈ ਨਾ, ਅਸੀਂ ਉੱਥੇ ਹਾਜ਼ਰੀ ਭਰਦੇ ਰਹਿੰਦੇ ਹਾਂ।
ਇੱਕ ਬਹੁਤ ਵੱਡੀ ਸਲੇਟੀ ਲਾਈ ਹੋਈ ਹੈ ਤੁਹਾਨੇ, ਜੋ ਜੋ ਆਪਾਂ ਕਹਿ ਦਿੰਦੇ ਹਾਂ ਕਿ ਫੱਟੀ ਫੱਟੀ ਲਗਾਈ ਹੈ, ਇਹਦੇ ਉੱਪਰ ਤੁਸੀਂ ਲਿਖਿਆ ਵੀ ਹੋਇਆ ਹੈ ਜੀਵੇ ਪੰਜਾਬ ਜਿਊਣ ਪੰਜਾਬੀ, ਇੱਕ ਓਂਕਾਰ ਜੀ ਦੀ ਸ਼ਕਲ ਬਣਾਈ ਹੋਈ ਹੈ, ਹੈਨਾ?
ਬਿਲਕੁਲ, ਜਿਵੇਂ ਪੰਜਾਬ ਜਿਉਣ ਪੰਜਾਬੀ। ਵੈਸੇ ਤਾਂ ਜਿਹੜੀ ਪੰਜਾਬੀ ਕੌਮ ਆ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਹੈ ਨਾ, ਪਰ ਫਿਰ ਵੀ ਸਾਡਾ ਨੈਤਿਕ ਫਰਜ਼ ਬਣਦਾ ਸੀ ਆਪਣੀ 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 ਬੋਲੀ ਨੂੰ ਅਸੀਂ ਪ੍ਰਮੋਟ ਕਰੀਏ, ਤਾਂ ਅਸੀਂ ਲੱਗੇ ਹੋਏ ਹਾਂ।
ਜੀ ਬਿਲਕੁਲ, ਮਸਤੂਆਣਾ ਸਾਹਿਬ ਜੀ ਦੀ ਪਾਕ ਧਰਤੀ ਤੇ ਇਹਨਾਂ ਵੱਲੋਂ ਅੱਜ ਜੋ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਹਨ, ਜਿਵੇਂ ਕਿ organic ਖੇਤੀ ਜੋ ਕਰਦੇ ਹਨ ਵੀਰ ਜੀ, ਉਹਨਾਂ ਵੱਲੋਂ ਵੀ ਇੱਥੇ ਲਗਾਈ ਗਈ ਹੈ ਤੇ ਕਿਸਾਨਾਂ ਨੂੰ ਵੀ ਸੰਦੇਸ਼ ਦਿੱਤਾ ਗਾ ਕਿ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕੀਤੀ ਜਾਵੇ ਤਾਂ ਆਪਣਾ ਅ, ਜੋ ਪੰਜਾਬ ਸਰਕਾਰ ਸਹੂਲਤ ਦੇ ਰਹੀ ਹੈ ਉਹਨਾਂ ਦੇ ਮੁਤਾਬਕ ਕੰਮ ਕਰ ਲੈਣ ਤਾਂ ਡੇਲੀ ਵਾਂਗੂ ਇਨਕਮ ਆ ਸਕਦੀ ਹੈ। ਤੇ ਇਹਨਾਂ ਵੀਰ ਜੀ ਨੇ ਪੰਜਾਬੀਅਤ ਨੂੰ ਜਿਉਂਦਾ ਰੱਖਣ ਦੇ ਲਈ ਇਹ ਪ੍ਰਦਰਸ਼ਨੀ ਲਗਾਈ ਹੋਈ ਹੈ ਤੇ ਪੰਜਾਬੀ ਤੇ ਹੀ ਕੰਮ ਕਰ ਰਹੇ ਨੇ। ਦੱਸ ਰਹੇ ਨੇ ਕਿ ਕਾਫੀ ਅ, ਯੂਨੀਵਰਸਿਟੀਆਂ, ਸਕੂਲਾਂ, ਕਾਲਜਾਂ ਦੇ ਵਿੱਚ ਇਹ ਜਾ ਚੁੱਕੇ ਹਨ ਤਕਰੀਬਨ ਪੰਜਾਬ ਦੇ ਵਿੱਚ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.